ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ। ਆਓ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਗੱਲ ਕਰਦੇ ਹਾਂ ਕਿ ਮੱਖੀ ਮੱਛਰ ਤੋਂ ਕਿਸ ਤਰ੍ਹਾਂ ਬਚੀਏ। ਦੋਸਤੋ, ਜਦ ਵੀ ਪੋਚੇ ਲਾਉਂਦੇ ਹੋ, ਪੋਚੇ ਵਾਲੇ ਪਾਣੀ ਵਿੱਚ ਆਪਾਂ ਫਰਨੈਲ ਤਾਂ ਪਾਉਂਦੇ ਹੀ ਹਾਂ ਜਾਂ ਕੋਈ ਕੈਮੀਕਲ ਪਾਉਂਦੇ ਹਾਂ, ਉਸ ਦੇ ਵਿੱਚ ਹੀ ਥੋੜ੍ਹਾ ਜਿਹਾ ਨਮਕ ਪਾ ਦਿਓ। 1 ਜਾਂ 2 ਚਮਚ ਦੇ ਕਰੀਬ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਤਾਂ ਜੋ ਵਿੱਚ ਨਮਕ ਖੁਰ ਜਾਵੇ, ਘੁਲ ਜਾਵੇ। ਉਸ ਤੋਂ ਬਾਅਦ ਪੋਚੇ ਲਗਾਓ। ਇਸ ਦੇ ਨਾਲ ਤੁਹਾਡੇ ਘਰ ਵਿੱਚ ਮੱਖੀ ਮੱਛਰ ਬਿਲਕੁਲ ਵੀ ਨਹੀਂ ਆਏਗਾ ਅਤੇ ਫਰਸ਼ ਵੀ ਇੱਕਦਮ ਚਮਕਣ ਲੱਗ ਜਾਵੇਗਾ। ਕਹਿੰਦੇ ਨੇ ਕਿ ਇਸ ਲੂਣ ਵਿੱਚ ਕਾਫੀ ਪਾਵਰ ਹੁੰਦੀ ਆ ਅਤੇ ਬੈਕਟੀਰੀਆ ਨੂੰ ਖਤਮ ਕਰਦਾ ਹੈ। ਇਹ ਟ੍ਰਿਕ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਓ ਹੁਣ ਤੁਹਾਨੂੰ ਦੂਸਰੀ ਟ੍ਰਿਕ ਬਾਰੇ ਦੱਸਦੇ ਹਾਂ ਕਿ ਜਦ ਵੀ ਆਪਾਂ ਕੋਈ ਲੈਂਦੇ, ਨਵਾਂ ਭਾਂਡਾ ਲੈਂਦੇ ਹਾਂ ਤਾਂ ਉਸ ਦੇ ਵਿੱਚ ਸਟਿੱਕਰ ਲੱਗਿਆ ਹੁੰਦਾ, ਉਸ ਨੂੰ ਉਤਾਰਨ ਵਿੱਚ ਬਹੁਤ ਹੀ ਮੁਸ਼ਕਲ ਹੋ ਜਾਂਦੀ ਹੈ। ਸਟੀਲ ਦੇ ਭਾਂਡੇ ਨੂੰ ਤਾਂ ਆਪਾਂ ਗਰਮ ਕਰਕੇ ਇਸ ਸਟਿੱਕਰ ਨੂੰ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਵਿੱਚੋਂ ਕੱਢ ਲੈਂਦੇ ਹਾਂ, ਪਰ ਜਦੋਂ ਪਲਾਸਟਿਕ ਦਾ ਭਾਂਡਾ ਹੁੰਦਾ ਤਾਂ ਉਸ ਨੂੰ ਵਿੱਚੋਂ ਕੱਢਣ ਵਿੱਚ ਬਹੁਤ ਹੀ ਮੁਸ਼ਕਲ ਹੋ ਜਾਂਦੀ ਹੈ। ਇਸ ਦੇ ਲਈ ਦੋਸਤੋ, ਤੁਸੀਂ ਕੀ ਕਰਨਾ ਕਿ ਗਰਮ ਪਾਣੀ ਲੈਣਾ, ਗਰਮ ਪਾਣੀ ਇਸ ਦੇ ਵਿੱਚ ਪਾ ਕੇ 1 ਜਾਂ 2 ਮਿੰਟ ਰੱਖ ਦਿਓ। ਜਦ ਪਾਣੀ ਨੋਰਮਲ ਜਿਹਾ ਹੋ ਜਾਵੇ ਤਾਂ ਪਾਣੀ ਨੂੰ ਬਾਹਰ ਕੱਢ ਦੇਣਾ ਅਤੇ ਸਟਿੱਕਰ ਨੂੰ ਹੌਲੀ ਹੌਲੀ ਬਸ ਹਲਕੇ ਜਿਹੇ ਹੱਥਾਂ ਦੇ ਨਾਲ ਬਾਹਰ ਕੱਢ ਦਿਓ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਸਾਰਾ ਸਟਿੱਕਰ ਨਿਕਲ ਗਿਆ ਏ। ਦੋਸਤੋ, ਤੁਸੀਂ ਵੀ ਇਹ ਟ੍ਰਿਕ ਨੂੰ ਜ਼ਰੂਰ ਘਰ ਵਿੱਚ ਟਰਾਈ ਕਰਿਓ ਤੇ ਇਹ ਟ੍ਰਿਕ ਕਿਵੇਂ ਦੀ ਲੱਗੀ, ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਆਓ ਤੁਹਾਨੂੰ ਹੁਣ ਤੀਸਰੀ ਤੇ ਲਾਸਟ ਟ੍ਰਿਕ ਬਾਰੇ ਦੱਸਦੇ ਹਾਂ।
ਜੇਕਰ ਪਲਾਸਟਿਕ ਦਾ ਭਾਂਡਾ ਟੁੱਟ ਜਾਵੇ, ਤੇੜ ਆ ਜਾਵੇ, ਤਾਂ ਉਸ ਨੂੰ ਕਿਸ ਤਰ੍ਹਾਂ ਆਪਾਂ ਕਵਰ ਕਰੀਏ ਤਾਂ ਜੋ ਫਿਰ ਤੋਂ ਆਪਾਂ ਉਸ ਭਾਂਡੇ ਨੂੰ ਵਰਤ ਸਕੀਏ। ਦੋਸਤੋ, ਇਸ ਕੱਪ ਵਿੱਚ ਤੇੜ ਆਈ ਆ, ਪਾਣੀ ਪਾਇਆ ਤਾਂ ਪਾਣੀ ਸਾਰਾ ਹੇਠੇ ਲੀਕ ਹੋ ਗਿਆ ਹੈ। ਇਸ ਨੂੰ ਆਪਾਂ ਫਿਰ ਤੋਂ ਨਵਾਂ ਬਣਾ ਸਕਦੇ ਇੱਕ ਵਧੀਆ ਟ੍ਰਿਕ ਦੇ ਨਾਲ। ਇਸ ਦੇ ਲਈ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਕੋਈ ਲੈ ਲੈਣਾ, ਨਮਕ ਲੈ ਲਓ, ਚਾਹੇ ਆਟਾ ਲੈ ਲਓ, ਚਾਹੇ ino ਲੈ ਲਓ, ਜੋ ਵੀ ਤੁਹਾਡੇ ਘਰ ਵਿੱਚ ਚੀਜ਼ ਆ ਉਹ ਚੀਜ਼ ਲੈ ਲੈਣੀ ਆ ਅਤੇ ਜਿਸ ਜਗ੍ਹਾ ਦੇ ਉੱਪਰ ਟੁੱਟਿਆ ਹੈ ਕੱਪ, ਉਸ ਉੱਪਰ ਪਾ ਦੇਣੀ ਆ। ਮੈਂ ਇੱਥੇ ino ਲੈ ਰਹੀ ਹਾਂ, ino ਇਸ ਜਗ੍ਹਾ ਦੇ ਉੱਪਰ ਪਾ ਦੇਣੀ ਆ। ਮਤਲਬ ਜਿੱਥੇ ਵੀ ਤੁਹਾਨੂੰ ਲੱਗਦਾ ਇੱਥੋਂ ਟੁੱਟਿਆ, ਤੇੜ ਆਈ, ਜੋ ਵੀ ਆ, ਉਸ ਜਗ੍ਹਾ ਦੇ ਉੱਪਰ ਤੁਸੀਂ ਪਾ ਦੇਣਾ ino। ਮੈਂ ਇੱਥੇ ਪਾ ਰਹੀ ਹਾਂ ino। ino ਨੂੰ ਚੰਗੀ ਤਰ੍ਹਾਂ ਉੱਪਰ ਉਸ ਜਗ੍ਹਾ ਦੇ ਉੱਪਰ ਪਾ ਦੇਣਾ ਜਿੱਥੇ ਜਿੱਥੇ ਆਪਾਂ ਨੂੰ ਤੇੜ ਲੱਗ ਰਹੀ, ਟੁੱਟਿਆ ਲੱਗ ਰਿਹਾ, ਅਤੇ ਉਸ ਤੋਂ ਉੱਪਰੋਂ ਪਾ ਦੇਣਾ ਫੈਵੀਕਵਿਕ। ਫੈਵੀਕਵਿਕ ਪਾਉਣ ਨਾਲ ਕੀ ਹੋਏਗਾ ਕਿ ਜਿਵੇਂ ਵੀ ਜਿੱਥੇ ਵੀ ਤੇੜ ਆ, ਉੱਥੇ ਹੀ ਬੰਦ ਹੋ ਜਾਏਗੀ। ਆਪਾਂ ਜੇ ਸਿੱਧਾ ਫੈਵੀਕਵਿਕ ਪਾਉਂਦੇ ਹਾਂ ਤਾਂ ਵਿੱਚ ਥੋੜ੍ਹੇ ਬਹੁਤੇ ਤੇੜ ਰਹਿ ਜਾਂਦੀ ਹੈ, ਜਿਸ ਦੇ ਕਾਰਨ ਪਾਣੀ ਲੀਕ ਹੁੰਦਾ ਰਹਿੰਦਾ ਹੈ। ਜੇਕਰ ਆਪਾਂ ਨਮਕ ਜਾਂ ino ਪਾ ਕੇ ਉੱਪਰ ਫੈਵੀਕਵਿਕ ਪਾਵਾਂਗੇ ਤਾਂ ਪਾਣੀ ਬਿਲਕੁਲ ਵੀ ਨਹੀਂ ਲੀਕ ਹੋਏਗਾ, ਇੱਕਦਮ ਐ ਪੱਕਾ ਪਲਸਤਰ ਦੀ ਤਰ੍ਹਾਂ ਬਣ ਜਾਵੇਗਾ।
ਬਸ ਕੁਝ ਹੀ ਸਕਿੰਟਾਂ ਵਿੱਚ ਇਹ ਸੁੱਕ ਜਾਏਗਾ। ਮਸਾਂ 10 ਕੁ ਸਕਿੰਟ ਹੀ ਹੋਏ ਨੇ, ਦੇਖੋ ਪੂਰੀ ਤਰ੍ਹਾਂ ਸੁੱਕ ਗਿਆ। ਜੇਕਰ ਇਸ ਦੇ ਉੱਪਰ ਹੱਥ ਵੀ ਲਗਾ ਰਹੇ, ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋ ਰਿਹਾ ਗਾ, ਇਹ ਪੂਰੀ ਤਰ੍ਹਾਂ ਜੰਮ ਚੁੱਕਿਆ ਏ। ਤੇ ਹੁਣ ਦੋਸਤੋ, ਇਸ ਦੇ ਵਿੱਚ ਤੁਹਾਨੂੰ ਪਾਣੀ ਪਾ ਕੇ ਦਿਖਾਉਣੇ ਆ। ਦੇਖੋ, ਪਾਣੀ ਪਾ ਦਿੱਤਾ ਤੇ ਬਿਲਕੁਲ 1% ਵੀ, ਇੱਕ ਤੁਪਕਾ ਵੀ ਨਹੀਂ ਹੇਠਾਂ ਲੀਕ ਹੋ ਰਿਹਾ ਗਾ। ਦੇਖੋ, ਤੁਹਾਡੇ ਸਾਹਮਣੇ ਲਾਈਵ ਰਿਜ਼ਲਟ ਹੈ ਤੇ ਇਸ ਟ੍ਰਿਕ ਨੂੰ ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਿਓ ਤੇ ਸਭ ਤੋਂ ਵਧੀਆ ਕਿਹੜੀ ਟ੍ਰਿਕ ਲੱਗੀ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ।